ਕਹਿੰਦੇ ਨੇ ਕਿ ਰੰਜਿਸ਼ ਦੇ ਸਾਹਮਣੇ ਹਰ ਰਿਸ਼ਤਾ ਫਿੱਕਾ ਪੈ ਜਾਂਦਾ ਹੈ, ਫਿਰ ਭਾਵੇਂ ਉਹ ਰਿਸ਼ਤਾ ਸਕੀ ਭੈਣ ਨਾਲ ਹੀ ਕਿਉਂ ਨਾ ਹੋਵੇ। ਜੀ ਹਾਂ, ਅਜਿਹੇ ਹੀ ਇੱਕ ਕਲਯੁਗੀ ਭਰਾ ਨੇ ਆਪਣੀ ਭੈਣ ਦੇ ਲਈ ਛੇ ਸਾਲਾਂ ਤੱਕ ਆਪਣੇ ਦਿਲ ਵਿੱਚ ਰੰਜਿਸ਼ ਨੂੰ ਦਬਾ ਕੇ ਰੱਖਿਆ ਅਤੇ ਮੌਕਾ ਮਿਲਦੇ ਹੀ ਆਪਣੀ ਭੈਣ ਦੇ ਸੁਹਾਗ ਨੂੰ ਉਜਾੜ ਦਿੱਤਾ। ਹੁਣ ਇਹ ਭੈਣ ਜੋ ਕਿ ਆਪਣੇ ਭਰਾ ਦੇ ਰੱਖੜੀ ਬੰਨ੍ਹ ਉਸ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਸੀ, ਅੱਜ ਉਸ ਭਰਾ ਦੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੀ ਹੈ। ਤੁਸੀਂ ਖੁਦ ਹੀ ਸੁਣ ਲਓ ਇਹ ਭੈਣ ਆਪਣੇ ਭਰਾ ਲਈ ਕੀ ਕਹਿ ਰਹੀ ਹੈ।
भैया, वो एक मेरा भाई, उसका दोस्त मेरे घर आए हुए थे। तीन चार दिन पहले वो लोग दिल्ली में रहे। उनका अचानक फोन आया मेरे पास, कहने लगे दीदी हम तुम्हारे घर में आएंगे। बोला कि आएंगे तो आ जाओ। एक दिन रुके रहे, खाना पीना सब कुछ खिलाया। दूसरे दिन उनको अमृतसर जाना था तो ट्रेन नहीं मिली तो फिर लौट के आ गए। बैठे रहे बाहर बाउंड्री पे बैठे बैठे शाम को आठ बजे का टाइम था। मेरे मिस्टर ने गाड़ी घर में लगा के रखी थी। बोलने लगे कि आ जाओ और थोड़ी घूमने चलेंगे इस साइड तक। हम लोग पीछे पीछे आए, वो नहीं देखे, वो जल्दी उनको लेके चले गए। बस वो आगे बाइक चला रहे थे, वे लोग पीछे बैठे थे। पीछे बैठे बैठे ही उन लोग ने मेरे पति का गला काट दिया।
ਉੱਥੇ ਹੀ ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਤੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹਨੇ ਕੋਰਟ ਮੈਰਿਜ ਕਰਵਾਈ ਸੀ ਠਾਕਰਾਂ ਦੀ ਕੁੜੀ ਨਾਲ। ਪਰਸੋਂ ਇਹਦਾ ਸਾਲਾ ਅ, ਅੰਕਿਤ ਕੁਮਾਰ ਤੇ ਉਹਦਾ ਇੱਕ ਦੋਸਤ ਭੁਪਿੰਦਰ ਸਿੰਘ ਵਾਸੀ ਐਮਪੀ ਇਹਨਾਂ ਨੂੰ ਮਿਲਣ ਲਈ ਆਏ ਸੀ। ਕੱਲ ਸ਼ਾਮ ਨੂੰ ਜਦੋਂ ਰਾਜਕੁਮਾਰ ਰਾਜਗਿਰੀ ਦੇ ਕੰਮ ਕਰਕੇ ਘਰੋਂ ਵਾਪਸ ਆਇਆ ਤਕਰੀਬ ਸ਼ਾਮ ਨੂੰ, ਤਾਂ ਉਹਨੂੰ ਨਾਲ ਲੈ ਗਏ ਖਾਣ ਪੀਣ ਦੇ ਬਹਾਨੇ ਨਾਲ ਜਸਪਾਲ ਬਾਂਗਰ ਦੇ ਨਹਿਰ ਤੇ ਲੈ ਗਏ। ਉੱਥੇ ਲਿਜਾ ਕੇ ਉਹਦਾ ਗਲਾ ਵੱਢਤਾ ਤੇ ਢਿੱਡ ਵਿੱਚ ਚਾਕੂ ਮਾਰੇ ਤੇ ਉਹ ਆਪ ਮੌਕੇ ਤੋਂ ਫਰਾਰ ਹੋ ਗਏ ਤੇ ਜਿਹਦੀ ਹਸਪਤਾਲ ਵਿੱਚ ਆਉਂਦੇ ਆਉਂਦੇ ਰਾਜ ਕੁਮਾਰ ਦੀ ਮੌਤ ਹੋ ਗਈ। ਵਜ੍ਹਾ ਇਹ ਹਰੀਜਨ ਬਰਾਦਰੀ ਨੂੰ ਬਲੌਕ ਕਰਦੇ ਸੀ, ਇਸ ਰੰਜਿਸ਼ ਕਰਕੇ ਉਹਨਾਂ ਨੇ ਇਹਦਾ ਗਲਾ ਕੱਟ ਕੇ ਇਹਦੀ ਮੌਤ ਕਰ ਦਿੱਤੀ। ਤਫਤੀਸ਼ ਜਾਰੀ ਹੈ, ਜਲਦੀ ਤੋਂ ਜਲਦੀ ਜਿਹੜੇ ਮੁਲਜ਼ਮ ਆ ਉਹ ਅਰੈਸਟ ਕਰ ਦਿੱਤੇ ਜਾਣਗੇ।
ਜ਼ਿਕਰਯੋਗ ਹੈ ਕਿ ਐਮਪੀ ਦੀ ਰਹਿਣ ਵਾਲੀ ਦੀਪਾ ਨੇ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਦੂਜੀ ਜਾਤ ਵਿੱਚ ਲਵ ਮੈਰਿਜ ਕਰਵਾ ਲਈ ਸੀ, ਜਿਸ ਤੋਂ ਨਾਰਾਜ਼ ਹੋਏ ਉਸਦੇ ਭਰਾ ਨੇ ਵਿਆਹ ਦੇ ਛੇ ਸਾਲ ਬਾਅਦ ਯੋਜਨਾ ਬਣਾ ਕੇ ਦੀਪਾ ਦੇ ਪਤੀ ਯਾਨੀ ਕਿ ਆਪਣੇ ਜੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। Jagbani ਟੀਵੀ ਚੰਡੀਗੜ੍ਹ ਦੇ ਲਈ ਰਾਜੇਸ਼ ਗੌਤਮ ਦੀ ਰਿਪੋਰਟ।